ਜੋਗੀ ਸਾਹਿਬ ਕਹਿੰਦੇ, "कमबख्तों ने जो वादे किए थे, वो सब तोड़ दिए।" ਉਹਨੇ ਕਮਬਖਤ ਸ਼ਬਦ ਵਰਤੇ ਆ।
ਜਿਹੜੇ ਵਾਅਦੇ ਕੀਤੇ।
ਜਿਹੜੇ ਵਾਅਦੇ ਕੀਤੇ ਸੀਗੇ, ਭਰੋਸੇ ਕੀਤੇ ਸੀਗੇ, ਸਹੁੰਆਂ ਚੱਕੀਆਂ ਸੀਗੀਆਂ, ਉਹ ਸਾਰੀਆਂ ਹੀ ਤੋੜਤੀਆਂ। ਪਿੱਛੇ ਨਾਅਰੇ ਮਾਰਦੇ ਹੋਏ ਨੇ ਹਮਲਾ ਕਰਤਾ। ਹੁਣ ਗੁਰੂ ਮਾਲਕ ਨੇ ਪਿੱਛੇ ਜਥਾ ਰੱਖਿਆ ਹੋਇਆ ਸੀਗਾ ਬਾਬਾ ਅਜੀਤ ਸਿੰਘ ਦਾ, ਬਾਬਾ ਜੁਝਾਰ ਸਿੰਘ, ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ, ਭਾਈ ਜੀਵਨ ਸਿੰਘ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਬੁੱਢਾ ਸਿੰਘ, ਬੜੇ ਬੇਅੰਤ ਗੁਰੂ ਕੇ ਸਿੱਖ, ਯੋਧੇ ਲੜਨ ਵਾਲੇ। ਇੱਥੇ ਇਹਨਾਂ ਨੇ ਮੋਰਚੇ ਸਾਂਭੇ। ਜਦੋਂ ਪਿੱਛੋਂ ਹਮਲਾ ਹੋ ਗਿਆ ਤੇ ਇੱਥੇ ਲੜਦੇ ਲੜਦੇ ਭਾਈ ਉਦੇ ਸਿੰਘ ਸ਼ਹੀਦੀ ਦਾ ਜਾਮ ਪੀ ਗਏ। ਭਾਈ ਉਹ ਉਦੇ ਸਿੰਘ ਜਿਹਨੇ ਕੇਸਰੀ ਚੰਦ ਦਾ ਸਿਰ ਵੱਢਿਆ ਸੀਗਾ ਕਦੇ। ਭਾਈ ਮਨੀ ਸਿੰਘ ਦਾ ਪੁੱਤਰ, ਜਿਹਨੇ ਬੰਦ ਬੰਦ ਕਟਾਇਆ ਭਾਈ ਮਨੀ ਸਿੰਘ ਨੇ। ਕਮਾਲ ਹੋ ਗਈ। ਇੱਥੇ ਭਾਈ ਉਦੇ ਸਿੰਘ ਲੜ ਕੇ ਸ਼ਹੀਦ ਹੁੰਦਾ ਆ। ਸ਼ਾਇਦ ਤੁਸੀਂ ਇਤਿਹਾਸ ਦੇ ਵਰਕੇ ਪੜ੍ਹਿਓ, ਸ਼ਾਇਦ ਬਾਬਾ ਅਜੀਤ ਸਿੰਘ ਇੱਥੇ ਲੜ ਕੇ ਸ਼ਹੀਦ ਹੋ ਜਾਂਦੇ, ਸਰਸਾ ਦੇ ਕੰਢੇ ਹੀ ਸ਼ਹੀਦ ਹੋ ਜਾਂਦੇ। ਪਰ ਗੁਰੂ ਮਾਲਕ ਨੇ ਸਿੱਖ ਨੂੰ ਭੇਜਿਆ ਬਾਬੇ ਜੀਵਨ ਸਿੰਘ ਨੂੰ, ਜਿਹੜੇ ਬਾਬਾ ਜੈਤਾ ਜੀ ਸੀਗੇ। guru teg bahadur ਪਾਤਸ਼ਾਹ ਦਾ ਸੀਸ ਲੈ ਕੇ ਆਏ ਦਿੱਲੀ।
ਸੀਸ ਲੈ ਕੇ ਆਏ ਸੀ।
ਸਤਿਗੁਰ ਨੇ ਕਿਹਾ, ਜਾ ਕੇ ਅਜੀਤ ਸਿੰਘ ਨੂੰ ਕਹੋ ਕਿ ਤੇਰਾ ਟਿਕਾਣਾ ਆਹ ਨਹੀਂ ਹੈ, ਤੇਰਾ ਟਿਕਾਣਾ ਕੋਈ ਹੋਰ ਹੈ, ਤੂੰ ਉੱਥੇ ਸ਼ਹੀਦੀ ਦੇਣੀ ਹੈ।
ਕੋਈ ਹੋਰ।
ਬਾਬਾ ਜੀਵਨ ਸਿੰਘ ਨੇ ਦੇਖਿਆ ਕਿ ਬਾਬਾ ਅਜੀਤ ਸਿੰਘ ਜੀ ਘੇਰੇ ਦੇ ਵਿੱਚ ਘਿਰੇ ਹੋਏ ਆ ਤੇ ਬਾਬਾ ਜੀ ਨੇ ਜਾ ਕੇ ਮੋਰਚਾ ਸਾਂਭਿਆ ਬਾਬਾ ਜੀਵਨ ਸਿੰਘ ਨੇ ਤੇ ਕਿਹਾ ਕਿ ਬਾਬਾ ਅਜੀਤ ਸਿੰਘ, ਤੁਸੀਂ ਜਾਓ, ਤੁਹਾਨੂੰ ਗੁਰੂ ਪਿਤਾ ਨੇ ਬੁਲਾਇਆ ਤੇ ਮੇਰੀ ਡਿਊਟੀ ਲੱਗੀ ਹੈ ਕਿ ਤੁਹਾਡੇ ਸਿਰ ਬਚਾਉਣ ਦੀ, ਤੁਹਾਡੇ ਖਾਨਦਾਨ ਦੇ ਸਿਰ ਬਚਾਉਣ ਦੀ। ਕਦੇ ਤੁਹਾਡੇ ਦਾਦੇ ਦਾ ਸਿਰ ਬਚਾ ਕੇ ਲੈ ਕੇ ਆਇਆ ਸੀਗਾ ਤੇ ਅੱਜ ਤੁਹਾਡਾ ਸਿਰ ਬਚਾ ਕੇ ਤੁਹਾਡੇ ਬਾਪੂ ਤੱਕ ਪਹੁੰਚਾਉਣਾ ਹੈ, ਚਲੋ ਮੇਰੇ ਨਾਲ। ਪਿਤਾ ਦਾ ਹੁਕਮ ਹੈ, ਤੁਸੀਂ ਇੱਥੇ ਲੜ ਕੇ ਸ਼ਹੀਦ ਨਹੀਂ ਹੋਣਾ। ਬਾਬਾ ਅਜੀਤ ਸਿੰਘ ਨੂੰ ਪਏ ਹੋਏ ਘੇਰੇ ਚੋਂ ਕੱਢਿਆ ਤੇ ਬਾਬਾ ਜੀਵਨ ਸਿੰਘ ਜੀ ਆਪ ਇੱਥੇ ਲੜ ਕੇ ਸ਼ਹੀਦੀ ਦਾ ਜਾਮ ਪੀ ਗਏ।
ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਕਿਹਾ ਸੀ ਰੰਗਰੇਟਾ
ਰੰਗਰੇਟਾ ਗੁਰੂ ਕਾ ਬੇਟਾ ਜੀ। ਕਿੱਡਾ ਵੱਡਾ ਖਿਤਾਬ ਦਿੱਤਾ ਜੀ। ਰੰਗਰੇਟਾ ਗੁਰੂ ਕਾ ਬੇਟਾ ਕਹਿਣ ਦਾ ਮਕਸਦ ਹੀ ਬਸ ਇਹ ਸੀਗਾ ਕਿ ਜਿਵੇਂ ਇੱਕ ਪੁੱਤ ਪਿਓ ਦੇ ਮਰੇ ਤੋਂ ਬਾਅਦ ਉਹਦੇ ਸਰੀਰ ਨੂੰ ਸਾਂਭਦਾ ਆ, ਬਾਬੇ ਜੈਤੇ ਨੇ ਆਪਣੀ ਹਿੱਕ ਨਾਲ ਲਾ ਕੇ ਗੁਰੂ ਦੇ ਸੀਸ ਨੂੰ ਸਾਂਭਿਆ। ਦਿੱਲੀ ਤੋਂ ਪੜਾਅ ਕਰਕੇ Anandpur sahib ਆਉਣਾ ਕੋਈ ਥੋੜ੍ਹੀ ਮੋਟੀ ਗੱਲ ਨਹੀਂ ਸੀਗੀ, ਬਹੁਤ ਵੱਡੀ ਗੱਲ ਸੀਗੀ। ਤੇ ਉਹ ਬਾਬਾ ਜੀਵਨ ਸਿੰਘ, ਉਹ ਬਾਬਾ ਜੈਤਾ ਇੱਥੇ ਲੜ ਕੇ ਸ਼ਹੀਦੀ ਦਾ ਜਾਮ ਪੀ ਜਾਂਦਾ ਤੇ ਬਾਬਾ ਬਚਿੱਤਰ ਸਿੰਘ ਜ਼ਖਮੀ ਹੁੰਦਾ ਆ। ਇੱਥੇ ਇੱਕ ਪਿਆਰ ਦੀ ਮਿਸਾਲ ਹੈ ਜੀ। ਬਾਬਾ ਬਚਿੱਤਰ ਸਿੰਘ ਨੂੰ ਜ਼ਖਮੀ ਰੂਪ ਚ ਭਾਈ ਕੋਠਾ ਸਿੰਘ ਤੇ ਬਾਬਾ ਅਜੀਤ ਸਿੰਘ ਆਪਣੇ ਨਾਲ ਚੁੱਕਦੇ ਆ, ਸਰਸਾ ਨੂੰ ਪਾਰ ਕਰਦੇ ਆ, ਜਿੱਥੇ ਗੁਰਦੁਆਰਾ ਅੱਜ ਭੱਠਾ ਸਾਹਿਬ ਬਣਿਆ ਹੋਇਆ ਨਾ ਜੀ ਰੋਪੜ, ਉੱਥੇ ਕੋਟਲਾ ਨਿਹੰਗ ਖਾਂ ਦੇ ਘਰੇ ਲਿਆਂਦੇ ਆ।
ਤੇ ਮੈਂ ਕਹਿੰਦਾ ਦੁਨੀਆ 'ਚ ਬਹੁਤ ਭੱਠੇ ਹੋਣੇ ਆ ਜੀ ਜਿੱਥੇ ਇੱਟਾਂ ਪੱਕਦੀਆਂ ਆ। ਦੁਨੀਆ ਦੇ ਤੁਸੀਂ ਕਿਸੇ ਭੱਠੇ ਨੂੰ ਵੀ ਭੱਠਾ ਸਾਹਿਬ ਨਹੀਂ ਕਹਿ ਸਕਦੇ।
ਨਹੀਂ।
ਸਿਰਫ ਰੋਪੜ ਦਾ ਇੱਕੋ ਹੀ ਇੱਕ ਭੱਠਾ ਸੀਗਾ ਜਿੱਥੇ ਸਤਿਗੁਰ ਜੀ ਦੇ ਚਰਨ ਪਏ, ਸਤਿਗੁਰ ਦੇ ਸਿੱਖਾਂ ਦੇ ਚਰਨ ਪਏ, ਤੇ ਅੱਜ ਉਸ ਭੱਠੇ ਨੂੰ ਦੁਨੀਆ ਭੱਠਾ ਸਾਹਿਬ ਕਹਿ ਕੇ ਸਿਰ ਝੁਕਾ ਰਹੀ ਹੈ। ਇਹ ਸਤਿਗੁਰ ਜੀ ਦੀ ਕਰਾਮਾਤ ਹੈ, ਖੇਡਾਂ। ਜਿੱਥੇ ਮੇਰੇ ਮਾਲਕ ਦੇ ਚਰਨ ਪੈ ਗਏ, ਉਹ ਧਰਤੀ ਪੂਜਣ ਯੋਗ ਹੋ ਜਾਂਦੀ ਹੈ। ਉਸ ਧਰਤੀ ਨੂੰ ਭੱਠਾ ਸਾਹਿਬ ਕਿਹਾ ਗਿਆ ਜੀ। ਸਤਿਗੁਰ ਜੀ ਆਪ ਵੀ ਸਰਸਾ ਨੂੰ ਪਾਰ ਕਰ ਲੈਂਦੇ ਆ ਜੀ। ਪਰ ਇੱਥੇ ਇੱਕ ਹੋਰ ਬਹੁਤ ਵੱਡੀ ਗੱਲ ਸੀਗੀ ਜੀ, ਜੋਗੀ ਸਾਹਿਬ ਨੇ ਲਿਖਿਆ ਹੈ ਕਿ ਇਸ ਘੜੀ ਜਪੁ ਜੀ ਕਾ ਜਾਪ ਕਰਨਾ ਜ਼ਰੂਰ ਥਾ, ਗੁਰੂ ਗ੍ਰੰਥ ਕੋ ਪੜ੍ਹ ਕਰ ਬਰਨਾ ਸਰੂਰ ਥਾ।
ਕਰਨਾ ਸਰੂਰ।
ਸਰਸਾ ਦੇ ਕੰਢੇ ਗੁਰੂ ਜੀ ਕਹਿੰਦੇ ਚੌਂਕੜੇ ਮਾਰੋ, ਨਿਤਨੇਮ ਕਰੀਏ।
ਨਿਤਨੇਮ।
ਕਮਾਲ ਹੋ ਗਈ ਹੈ। ਸਤਿਗੁਰ ਕਹਿੰਦੇ ਭੁੱਖ ਲੱਗ ਗਈ। ਸਿੱਖਾਂ ਨੇ ਕਿਹਾ ਮਾਲਕ ਜੀ ਕਿਰਪਾਨਾਂ ਚੱਲਦੀਆਂ, ਤੀਰ ਚੱਲਦੇ ਆ, ਤੇ ਤੁਹਾਨੂੰ ਕੀ ਖਵਾ ਦਈਏ, ਕਾਹਦੀ ਭੁੱਖ ਲੱਗ ਗਈ? ਮਾਲਕ ਜੀ ਕਹਿੰਦੇ ਸਾਚੇ ਨਾਮ ਕੀ ਲਾਗੈ ਭੁੱਖ, ਭੁੱਖ ਲੱਗ ਗਈ ਹੈ, ਹੁਣ ਇੱਥੇ ਬੈਠ ਕੇ ਚੌਂਕੜਾ ਮਾਰ ਕੇ ਨਿਤਨੇਮ ਕਰੋ।
ਲਾਗੇ ਭੂਖ।
ਮਾਲਕ ਜੀ ਇੱਥੋਂ ਨਿਕਲ ਗਏ ਆਪਾਂ, ਬੱਚਿਆਂ ਨੂੰ ਪਕੜਿਆ ਜਾ ਸਕਦਾ ਹੈ, ਮਾਤਾ ਨੂੰ ਪਕੜਿਆ ਜਾ ਸਕਦਾ ਆ, ਸਾਡੇ ਉੱਤੇ ਦੁਸ਼ਮਣ ਹਮਲਾ ਕਰ ਸਕਦਾ। ਸਤਿਗੁਰੂ ਕਹਿੰਦੇ ਨਹੀਂ, ਮੈਂ ਆਪਣੀ ਕੌਮ ਨੂੰ ਦੱਸਣਾ ਚਾਹੁੰਦਾ, ਸਿੱਖੋ ਤੁਹਾਡੇ ਜੀਵਨ 'ਚ ਅੱਤ ਦਾ ਸੁੱਖ ਆਵੇ, ਅੱਤ ਦਾ ਦੁੱਖ ਆਵੇ, ਪਰ ਗੁਰੂ ਕੇ ਸਿੱਖਾ ਕਦੇ ਨਿਤਨੇਮ ਨਾ ਛੱਡੀ, ਬਾਣੀ ਦਾ ਪੱਲਾ ਨਾ ਛੱਡੀ। ਕਿਉਂ? ਕਿਉਂਕਿ ਜਿਹਨੇ ਬਾਣੀ ਦਾ ਪੱਲਾ ਪਕੜ ਲਿਆ, ਬਾਣੀ ਆਪ ਵੀ ਅਡੋਲ ਹੈ, ਜਿਹੜਾ ਬਾਣੀ ਪੜ੍ਹਦਾ ਆ ਤੇ ਉਹ ਕਦੇ ਡੋਲ ਹੀ ਨਹੀਂ ਸਕਦਾ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ।
ਡੋਲੇ।
ਬਾਣੀ ਪੜ੍ਹਨੀ ਜ਼ਰੂਰੀ ਸੀ। ਸਤਿਗੁਰ ਕਹਿੰਦੇ ਇੱਥੇ ਮਾਲਕ ਨੇ ਪੜ੍ਹੀ ਜੀ ਸਰਸਾ ਦੇ ਕੰਢੇ ਬੈਠ ਕੇ, ਨੇਮ ਕੀਤਾ ਸਤਿਗੁਰ ਨੇ। ਸ਼ਾਇਦ ਪਹਿਲੀ ਵਾਰ ਮੇਰੇ ਮਾਲਕ ਨੇ ਇੱਥੇ ਹੁਣ ਨੇਮ ਕੀਤਾ ਤੇ ਆਖਰੀ ਸੀਗੀ ਮੁਲਾਕਾਤ ਜਦੋਂ ਆਪਣੇ ਸਾਹਮਣੇ ਬੈਠੇ ਬਾਬਾ ਫਤਿਹ ਸਿੰਘ ਨੂੰ ਬਾਣੀ ਪੜ੍ਹਦੇ ਦੇਖਿਆ, ਬਾਬਾ ਜੋਰਾਵਰ ਸਿੰਘ ਨੂੰ ਬਾਣੀ ਪੜ੍ਹਦੇ ਦੇਖਿਆ ਤੇ ਵੱਡੇ ਜੰਗੇ ਮੈਦਾਨ 'ਚ ਉਤਰੇ ਹੋਏ ਆ। ਸਤਿਗੁਰ ਨੇ ਸਰਸਾ ਨੂੰ ਪਾਰ ਕੀਤਾ ਜੀ, ਵੱਡੇ ਸਾਹਿਬਜ਼ਾਦਿਆਂ ਨੇ ਪਾਰ ਕੀਤਾ। ਬਾਬਾ ਬਚਿੱਤਰ ਸਿੰਘ ਨੂੰ ਕੋਟਲਾ ਨਿਹੰਗ ਖਾਂ ਦੇ ਘਰੇ ਲਿਆਂਦਾ ਰੋਪੜ, ਤੇ ਮਾਤ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਸਾਡੇ ਬਹੁਤ ਵਿਦਵਾਨ ਕਹਿੰਦੇ ਆ, ਉਹਨਾਂ ਨੇ ਪਾਰ ਨਹੀਂ ਕੀਤਾ ਸਰਸਾ ਨੂੰ।
ਅੱਛਾ, ਉਹਨਾਂ ਨੇ ਸਰਸਾ
ਉਹਦਾ ਕਾਰਨ ਹੈ ਇੱਕ, ਉਹ ਕਿ ਮਾਤਾ ਦੀ ਉਮਰ 82 ਸਾਲ ਦੀ ਹੈ ਤੇ ਬੱਚਿਆਂ ਦੀ ਉਮਰ 7 ਤੇ 9 ਵਰਿਆਂ ਦੀ ਹੈ। ਬੁਢੇਪੇ ਨੂੰ ਵੀ ਸਹਾਰੇ ਦੀ ਲੋੜ ਹੈ ਜੀ ਤੇ ਬਚਪਨ ਨੂੰ ਵੀ ਸਹਾਰੇ ਦੀ ਲੋੜ ਹੈ। ਪਾਣੀ ਦਾ ਵਹਾਅ ਇੰਨਾ ਤੇਜ਼ ਹੈ, ਨਾ ਤਾਂ ਮਾਤਾ ਝੱਲ ਸਕਦੀ ਸੀਗੀ ਤੇ ਨਾ ਬੱਚੇ ਝੱਲ ਸਕਦੇ ਸੀਗੇ। ਤੇ ਮਾਤਾ ਨੂੰ ਪਤਾ ਹੈ ਮੇਰੀਆਂ ਜਿੰਦਾਂ ਬੜੀਆਂ ਕੀਮਤੀਆਂ ਨੇ, ਮੈਂ ਇਹਨਾਂ ਨੂੰ ਪਾਣੀ 'ਚ ਨਹੀਂ ਰੋੜਨਾ, ਇਹਨਾਂ ਨੇ ਤਾਂ ਵੱਖਰਾ ਇਤਿਹਾਸ ਰਚਣਾ ਆ। ਤੇ ਮਾਤਾ ਨੇ ਕੋਸ਼ਿਸ਼ ਕੀਤੀ ਕਿ ਆਪਾਂ ਕੰਢੇ ਕੰਢੇ ਚੱਲਦੇ ਹਾਂ, ਜਦੋਂ ਕੋਈ ਸਹਾਰਾ ਮਿਲਿਆ ਤੇ ਫਿਰ ਆਪਾਂ ਪਾਰ ਕਰ ਲਾਂਗੇ ਸਰਸਾ ਨੂੰ। ਬਾਬਾ ਬਚਿੱਤਰ ਸਿੰਘ ਨੂੰ ਲੈ ਕੇ ਕੋਟਲਾ ਨਿਹੰਗ ਖਾਂ ਦੇ ਘਰੇ ਆ ਗਏ। ਜ਼ਰੂਰ ਮੈਂ ਇੱਥੇ ਬੇਨਤੀ ਕਰਾਂਗਾ ਕਿ ਇਹ ਇਤਿਹਾਸ ਸੰਗਤ ਆਪਣੇ ਧੀਆਂ ਤੱਕ ਜ਼ਰੂਰ ਪਹੁੰਚਾਵੇ। ਬਹੁਤ ਵੱਡਾ ਇਤਿਹਾਸ ਤੇ ਬਾ ਕਮਾਲ ਦਾ ਜੀ।
ਬੀਬੀ ਮੁਮਤਾਜ਼ ਹੈ ਕੋਟਲਾ ਨਿਹੰਗ ਖਾਂ ਦੀ ਧੀ।
ਹਾਂਜੀ।
ਬਾਬਾ ਬਚਿੱਤਰ ਸਿੰਘ ਜ਼ਖਮੀ ਆ ਤੇ ਕੋਟਲਾ ਨਿਹੰਗ ਖਾਂ ਦੇ ਘਰੇ ਸਤਿਗੁਰ ਟਿਕਾ ਕੇ ਚਲੇ ਜਾਂਦੇ ਆ। ਸੇਵਾ ਲਾ ਦਿੱਤੀ ਹੈ ਕੋਟਲਾ ਨਿਹੰਗ ਖਾਂ ਜੀ, ਬਚਿੱਤਰ ਸਿੰਘ ਦਾ ਤੁਸੀਂ ਖਿਆਲ ਰੱਖਣਾ ਹੈ, ਜ਼ਖਮੀ ਨੇ, ਜ਼ਖਮ ਬਹੁਤ ਵੱਜੇ ਹੋਏ ਆ। ਤੇ ਕੋਟਲਾ ਨਿਹੰਗ ਖਾਂ ਨੇ ਕਿਹਾ ਸੀਗਾ ਕਿ ਜਿੰਦ ਜਾਨ ਲਾ ਕੇ ਮੈਂ ਸੇਵਾ ਕਰਾਂਗਾ। ਆਪਣੀ ਬੱਚੀ ਨੂੰ ਲਾਇਆ ਨਾਲ ਕਿ ਉਸ ਕਮਰੇ ਵਿੱਚ ਬਾਬਾ ਬਚਿੱਤਰ ਸਿੰਘ ਨੂੰ ਲਿਜਾ ਕੇ ਇਹਨਾਂ ਦੇ ਜ਼ਖਮਾਂ ਤੇ ਮੱਲਮ ਲਾਓ, ਜੋ ਉਦੋਂ ਦਾ ਹਲਦੀ ਕਹਿ ਲਓ ਉਹ ਲਾਓ, ਜ਼ਖਮ ਇਹਨਾਂ ਦੇ ਭਰ ਜਾਣ, ਹਰੇ ਹੋ ਜਾਵੇ। ਕੁੰਡਾ ਬੰਦ ਕੀਤਾ ਗਿਆ, ਇੰਨੇ ਨੂੰ ਫੌਜ ਆ ਗਈ। ਜਦੋਂ ਫੌਜ ਇੱਥੇ ਪਹੁੰਚੀ ਨਾ ਜੀ, ਤੇ ਫੌਜ ਨੇ ਕਿਹਾ ਕਿ ਤੁਹਾਡੇ ਘਰ ਵਿੱਚ guru gobind singh ਤੇ ਸਤਿਗੁਰ ਜੀ ਦੇ ਸਿੱਖ ਲੁਕੇ ਹੋਏ ਆ। ਉਹ ਕਹਿੰਦਾ ਤੁਹਾਡੇ ਸਾਹਮਣੇ ਮੇਰੇ ਘਰ ਹੈ, ਕਮਰਾ ਹੈ, ਜਿਹੜਾ ਮਰਜ਼ੀ ਕਮਰਾ ਖੋਲ੍ਹ ਲਓ, ਦੇਖ ਲਓ, ਤਲਾਸ਼ੀ ਲੈ ਲਓ, ਤੁਹਾਨੂੰ ਝੂਠੀ ਖਬਰ ਮਿਲੀ ਹੈ। ਉਹਨਾਂ ਨੂੰ ਜਦੋਂ ਤਲਾਸ਼ੀ ਲੈਣ ਲੱਗੇ ਜੀ, ਕੋਟਲਾ ਨਿਹੰਗ ਖਾਂ ਨੇ ਕਿਹਾ ਇੱਕ ਕਮਰਾ ਨਾ ਖੋਲ੍ਹਿਓ। ਕਹਿੰਦਾ ਕਿਉਂ? ਸਿਪਾਹੀ ਕਹਿੰਦਾ ਇਹ ਕਮਰੇ 'ਚ ਮੇਰੀ ਧੀ ਤੇ ਮੇਰਾ ਜਵਾਈ ਹੈ। ਸੰਗਤ ਜੀ ਨੋਟ ਕਰਿਓ ਗੱਲ, ਆਪਣੀ ਜਵਾਨ ਧੀ ਨੂੰ ਕਿਸੇ ਗੈਰ ਮਰਦ ਨਾਲ ਕੋਈ ਜੋੜ ਸਕਦਾ ਜੀ?
ਨਹੀਂ।
ਇਹ ਗੁਰੂ ਨਾਲ ਪਿਆਰ ਹੈ। ਕੋਟਲਾ ਨਿਹੰਗ ਖਾਂ ਦੇ ਮਨ ਵਿੱਚ ਇਹ ਆ ਕਿ ਜੇ ਧੀਏ ਕਿਤੇ guru gobind singh ਦਾ ਸਿੱਖ ਇੱਥੋਂ ਪਕੜਿਆ ਗਿਆ ਨਾ, ਸਾਡੇ ਮੱਥੇ ਤੇ ਕਲੰਕ ਲੱਗ ਜਾਣਾ ਕਿ ਮੁਸਲਮਾਨ ਹੋ ਕੇ ਮੁਸਲਮਾਨਾਂ ਦੀ ਮਦਦ ਕਰਤੀ, ਗੱਦਾਰੀ ਕਰਤੀ ਗੁਰੂ ਨਾਲ, ਸਾਨੂੰ ਲੋਕਾਂ ਨੇ ਲਾਹਨਤਾਂ ਪਾਉਣੀਆਂ।
ਮਦਦ ਕਰਤੀ,
ਪਰ ਜੇ ਅਸੀਂ ਸੇਵਾ ਕਰ ਲਈ ਤੇ ਸਿੱਖ ਕੌਮ ਏਡੀ ਮਹਾਨ ਹੈ ਨਾ, ਤੇ ਸਿੱਖ ਕੌਮ ਸਾਰੀ ਉਮਰ ਸਾਨੂੰ ਯਾਦ ਰੱਖੇਗੀ। ਸੱਚਾਈ ਹੈ ਜੀ, ਅੱਜ ਕੋਟਲਾ ਨਿਹੰਗ ਖਾਨ ਨੂੰ ਤੇ ਬੀਬੀ ਮੁਮਤਾਜ਼ ਨੂੰ ਯਾਦ ਕੀਤਾ ਜਾਂਦਾ ਹੈ। ਬਾਬਾ ਬਚਿੱਤਰ ਸਿੰਘ ਜੀ ਸ਼ਾਮ ਨੂੰ ਸ਼ਹੀਦ ਹੋ ਗਏ, ਜ਼ਖਮ ਜ਼ਿਆਦਾ ਸੀ, ਉਹਨਾਂ ਨੇ ਕੁੰਡਾ ਨਹੀਂ ਖੋਲ੍ਹਿਆ। ਚਲੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ। ਬਾਬਾ ਬਚਿੱਤਰ ਸਿੰਘ ਜੀ ਦਾ ਸੰਸਕਾਰ ਕੀਤਾ, 2-4 ਮਹੀਨੇ ਜ਼ਿੰਦਗੀ ਦੇ ਬਤੀਤ ਹੋ ਗਏ। ਗੱਲ ਇੱਥੇ ਪੂਰੀ ਕਰ ਦਈਏ ਆਪਾਂ। ਤੇ ਬੀਬੀ ਮੁਮਤਾਜ਼ ਨੂੰ ਕਿਹਾ ਗਿਆ ਕਿ ਤੇਰਾ ਪੁੱਤਰ ਹੁਣ ਨਿਕਾਹ ਕਰ ਦਈਏ ਆਪਾਂ। ਕੋਟਲਾ ਨਿਹੰਗ ਖਾਂ ਕਹਿੰਦਾ ਆ ਆਪਣੀ ਧੀ ਨੂੰ। ਉਹ ਕਹਿੰਦੀ ਅੱਬੂ ਮੇਰਾ ਤਾਂ ਨਿਕਾਹ ਹੋ ਗਿਆ। ਤੇ ਪੁੱਛਿਆ ਤੇਰਾ ਨਿਕਾਹ ਕਿੱਦਾਂ ਹੋ ਗਿਆ? ਉਹ ਕਹਿੰਦੀ ਜਿੱਦਣ ਤੂੰ ਕਿਹਾ ਸੀ ਨਾ ਇਹ ਕਮਰੇ ਵਿੱਚ ਮੇਰੀ ਧੀ ਤੇ ਮੇਰਾ